ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਆ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਨੌਂ ਸਾਢੇ ਨੌਂ ਵਜੇ, ਤੇ ਸਭ ਤੋਂ ਪਹਿਲਾਂ ਚੱਲਦੇ ਆਂ ਖੇਤ ਬਈ, ਫੜਾ ਕੇ ਆਉਣੇ ਆ ਰੋਟੀ। ਹਾਂਜੀ ਮੇਰੇ ਵੀਰੋ, ਪਹੁੰਚ ਗਏ ਜੀ ਆਪਣੇ ਖੇਤ। ਕਿਆ ਬਾਤਾਂ ਨੇ ਯਾਰ, ਇੱਥੇ ਆ ਕੇ ਤਾਂ ਨਾ ਐਂ ਲੱਗਦਾ ਵੀ ਜਿਵੇਂ ਸਾਰਾ ਨਾ ਇੱਕ ਨਾ ਐਂ ਲੱਗਦਾ ਵੀ ਇੱਥੇ ਆ ਕੇ ਤਾਂ ਦੁਨੀਆ ਹੀ ਚੇਂਜ ਹੋ ਗਈ ਯਾਰ, ਹਨਾ। ਆਹ ਐਨਵਾਇਰਮੈਂਟ ਆ, ਨੇਚਰ ਯਾਰ, ਕਿਆ ਬਾਤਾਂ ਨੇ ਬਈ ਯਾਰ। ਏਸੀ ਵੀ ਨਹੀਂ ਰੀਸ ਕਰਦਾ ਬਈ, ਸਹੁੰ ਲੱਗੇ ਜਿਹੜੀ ਹਵਾ ਹਨਾ, ਜਿਹੜੀ ਫੀਲ ਇੱਥੇ ਆ ਕੇ ਆਉਂਦੀ ਆ ਬੰਦੇ ਨੂੰ, ਕਿਆ ਬਾਤਾਂ ਨੇ ਯਾਰ ਹਨਾ। ਕਿੰਨੀ ਗ੍ਰੀਨਰੀ, ਕਿੰਨਾ ਨੈਚੁਰਲ ਆ ਸਾਰਾ ਕੰਮ, ਬਹੁਤ ਵਧੀਆ। ਇੱਕ ਹੁਣ ਸਾਡੇ ਬੰਦਿਆਂ ਨੂੰ ਬੋਲ ਮਾਰਦੇ ਆ ਵੀ ਰੋਟੀ ਖਾ ਲਓ। ਤੇ ਕੰਮ ਅੱਜ ਮੈਨੂੰ ਕਈ ਆਖਿਆ ਤੜਕੇ ਦੇ ਫੋਨ ਤੇ ਫੋਨ ਆ ਜਾਂਦੇ ਸੁੱਤੇ ਪਏ ਨੂੰ, ਕਹਿੰਦੇ ਵੀ ਨੀਰਾ ਹੀ ਵੱਢ ਕੇ ਲਿਆਉਣਾ ਹਨਾ। ਓ ਰੋਟੀ ਖਾ ਲਓ, ਚੱਲ ਆਪੇ ਖਾ ਖੂ ਲੈਣਗੇ ਏਡਾ ਯਾਰ, ਆਪਾਂ ਕਿਹੜਾ ਮੂੰਹ 'ਚ ਬੁਰਕੀਆਂ ਪਾ ਕੇ ਜਾਣਾ। ਇੱਥੇ ਟੰਗ ਦਿੰਦੇ ਆ ਇਹਨੂੰ। ਇਹ ਲਓ ਭਾਈ, ਓਕੇ ਰਿਪੋਰਟ। ਹੁਣ ਮੇਰਾ ਆਪਾਂ ਨੀਰਾ ਹੀ ਵੱਢ ਹੀ ਲੈ ਕੇ ਯਾਰ, ਸਾਡੇ ਤਾਏ ਕੋਲ ਵੱਢ ਕੇ ਲਿਆਉਣਾ, ਆਪਣੇ ਦਾ ਨੀਰਾ ਮੁੱਕ ਗਿਆ। ਚਲੋ ਬਾਬਿਓ, ਕਰ ਲੈ ਸੰਦ ਸੁੰਦ ਲੋਡ, ਠੀਕ ਹੈ, ਤੇ ਚੱਲਦੇ ਆਂ ਬਈ ਖੇਤ ਨੀਰਾ ਲੈਣ। ਰੋਟੀ ਪਾਣੀ ਲਿਆ ਖਾ ਆਪਾਂ, ਤੇ ਉਦੋਂ ਬਾਅਦ ਆ ਕੇ ਕੋਈ ਉਧਰਲੇ ਘਰੇ ਹਨਾ ਖੁੱਡਿਆਂ ਖੱਡਾਂ ਦਾ ਕੰਮ ਰਹਿੰਦਾ ਜਿਹੜਾ, ਉਹ ਨਿਬੇੜਾਂਗੇ, ਉਹਨੂੰ ਦੌਣੀ ਵੀ ਆ ਜਾਊਗਾ। ਤੇ ਫੋਨ ਹੈਗਾ ਮੇਰਾ ਸੱਤ ਪਰਸੈਂਟ ਮੀਰ ਹੈ, ਮੈਂ ਕਰਾਂ ਫੋਨ ਚਾਰਜ ਲਾ ਲਾਂ ਹਨਾ, ਥੋੜਾ ਜਿਹਾ ਕੋਈ ਦਸ ਪੰਦਰਾਂ ਪਰਸੈਂਟ ਹੋ ਗਿਆ ਫਿਰ ਚੱਲਾਂਗੇ। ਹਾਂਜੀ ਮੇਰੇ ਵੀਰੋ, ਕਰ ਲਿਆਂਦੀ ਫੋਨ ਦੀ ਬੈਟਰੀ ਤਾਂ ਚਾਰਜ ਬਈ, ਤੇ ਹੁਣ ਫੋਰਡ ਵੀ ਕਰ ਲਗੇ ਚਾਰਜ ਆਪਣਾ ਪਾ ਲਗੇ। ਇਹਦੇ 'ਚ ਵੀ ਫਿਊਲ ਘੱਟ ਹੀ ਸੀਗਾ। ਮੈਂ ਕਿਤੇ ਪਹਿਲੇ ਵਾਰੀ ਨੀਰਾ ਵੱਢਣ ਜਾਂਦੇ ਆ ਹਨਾ, ਤੇ ਉੱਥੇ ਖੜੇ ਰਹੀਏ ਐਵੇਂ, ਉਹੀ ਗੱਲ ਯਕੀਨ ਹੁੰਦਾ। ਮੁੜ ਲੈ ਕੇ ਬਾਬੇ ਦਾ ਨਾਂ ਤੇ ਮਾਰ ਗਏ ਸਰਫ ਬਈ ਆਪਣੇ ਫੋਰਡ ਦੀ। ਹੈਂ ਹੋ ਜਾ ਭਰਾਵਾ। ਇਹ ਵੀ ਕਹਿੰਦਾ ਵੀ ਨਾ ਜਾ ਖੇਤ ਨੀਰਾ ਵੱਢਣਾ, ਮੈਂ ਔਖਾ ਹੋਵੇਗਾ। ਇਹ ਵੀ ਮੇਰੀ ਫੀਲਿੰਗ ਸਮਝਦਾ, ਤਾਂ ਹੀ ਸਟਾਰਟ ਨਹੀਂ ਹੁੰਦਾ ਸੀਗਾ, ਠੀਕ ਹੈ ਕਿ ਨਹੀਂ? ਇੱਕ ਮਿੰਟ, ਕਿਆ ਬਾਤਾਂ ਨੇ ਮੇਰੇ ਵੀਰੋ, ਰੱਬ ਨੇ ਮੌਸਮ ਵੀ ਠੰਡਾ ਕਰ ਲਿਆ, ਉਹਨੂੰ ਪਤਾ ਹੈ ਵੀ ਚੋਬਰ ਨੇ ਨੀਰਾ ਵੱਢਣ ਜਾਣਾ, ਟਰੈਕਟਰ ਮਗਰ ਤਾਂ ਨਹੀਂ ਵੀ ਆਉਂਦਾ ਵਿਚਾਲੇ ਲਈ ਆਉਣੇ ਸੜਕ ਤੇ, ਤੇ ਤਾਂ ਕਰਕੇ ਵੇਖੋ ਹਨਾ ਐਨ ਵਧੀਆ ਹੋ ਗਿਆ ਕੰਮ। ਤੇ ਬਸ ਹੁਣ ਬਾਬਾ ਛੱਡ ਦੇ ਨੀਰਾ ਵੱਢਣ ਦੇ ਨੀਰਾ ਵੱਢਿਆ ਜਾਵੇ। ਮੈਨੂੰ ਬਹੁਤ ਔਖਾ ਲੱਗਦਾ ਕੰਮ ਕਰਨਾ ਨਾ, ਜਦੋਂ ਮਨ ਨਾ ਸੈੱਟ ਹੋਵੇ ਉਹਦਾ ਜਮੇ ਹੀ ਨਹੀਂ। ਆਹ ਕੌਣ ਵਿਚਾਲੇ ਰੋਕ ਰੱਖਿਆ ਟਰੈਕਟਰ ਭੈਣ ਦੇ ਯਾਰਾਂ ਨੇ। ਪਹੁੰਚ ਗਏ ਜੀ ਖੇਤ ਵਾਢੇ 'ਚ, ਇੱਧਰਲੇ ਪਾਸੇ ਵੱਢਣਾ ਨੀਰਾ ਬਈ ਆਪਾਂ ਹਨਾ। ਚਲੋ ਵੱਢਦੇ ਆ ਫਿਰ ਚੱਲਦੇ ਆ ਘਰ ਨੂੰ ਛੇਤੀ ਛੇਤੀ। ਹਾਂਜੀ ਮੇਰੇ ਵੀਰੋ, ਤੇ ਮੇਰੇ ਹਿਸਾਬ ਨਾਲ ਤਾਂ ਵੱਢ ਲਿਆ ਬਈ ਨੀਰਾ, ਭੈਣ ਚੋ ਕਨਾਲ ਥਾਂ ਵੱਢਤੀ ਨੀਰੇ ਦੀ ਬਈ। ਆ ਚਾਰ ਥੱਬੀਆਂ ਹੀ ਜੁੜੀਆਂ ਇੰਨੇ ਥਾਂ ਚੋਂ, ਤੇ ਹੋ ਤਸੱਲੀ ਗਈ ਜਾਵਾਂ। ਕੀ ਕਰੀਏ ਬਈ, ਕੰਮ ਕੀਤਾ ਨਹੀਂ ਕਦੇ ਯਾਰ ਹਨਾ, ਵਿਹਲੇ ਰਹਿਣ ਦੀ ਆਦਤ ਹੈ। ਲਓ ਜੀ, ਵੱਢ ਲਿਆ ਨੀਰਾ ਤੇ ਲੱਦ ਵੀ ਲਿਆ। ਮੇਰੇ ਹਿਸਾਬ ਨਾਲ ਤਾਂ ਬਈ ਇੰਨਾ ਕੁ ਬਹੁਤ ਹੋਣਾ ਹੈ ਹਨਾ। ਤੇ ਬਸ ਚੱਲਦੇ ਆ ਘਰ ਨੂੰ ਬ్రో। ਇਹਨੂੰ ਕੀ ਪ੍ਰੋਬਲਮ ਹੋ ਗਈ ਬਾਬੇ, ਹੁਣ ਸਟਾਰਟ ਹੀ ਨਹੀਂ ਹੁੰਦਾ।
ਚੱਲ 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 ਚੱਲ। ਵਾਹ ਓਏ ਤੇਰੇ ਐਡੇ ਸੰਦ ਨੂੰ ਤਾਂ ਧੱਕਾ ਨਹੀਂ ਲੱਗਦਾ ਕਿਸੇ ਹਿਸਾਬ ਦੀ। ਬਾਬੇ ਆ ਗਏ ਜੀ ਘਰੇ। ਪੂਰੀ ਪਾਣੀ ਕੋਲ ਨੂੰ ਸਿੱਧਾ ਹੋ ਗਿਆ ਸੀ ਇੱਕ ਮਿੰਟ ਹਲਦ ਕੇ ਪਹਿਲਾਂ। ਲਓ ਜੀ, ਮਿਲੋ ਇੱਕ ਹੋਰ ਸਾਡੇ ਗੈਸਟ ਨਾਲ। ਹੈਲੋ ਕਰ ਕੈਮਰੇ 'ਚ, ਕਹਿੰਦੇ ਹੈਲੋ।
ਹੈਲੋ।
ਲਓ ਜੀ, ਇਹ ਆਇਆ ਹੈਗਾ ਜੀ ਭੂਆ ਦਾ ਪੋਤਾ। ਬਾਈ ਕਿੱਧਰ ਗਿਆ? ਤੇ ਕਹਿੰਦਾ ਖਾਣ ਚੀਜ਼ੀ ਦਵਾ ਕੇ ਲਿਆਉਣੀ ਸੀ। ਬਹੁਤ ਨਾ ਖੁਸ਼ ਹੈ, ਵਾਧੂ ਕੁਝ ਮਿਲ ਗਿਆ। ਓਕੇ ਠੀਕ ਆ ਭਾਈ, ਉਹਨੂੰ ਛੱਡਿਆ ਕੇ ਹੁਣ ਬਸ ਜਾਣਾ ਹੀ ਹੈ ਪਿੰਡ ਨੇ। ਓਕੇ ਜੀ, ਉਧਰ ਉਹਨੂੰ ਦੂਜੇ ਤਾਏ ਕੇ ਘਰੇ ਡ੍ਰੌਪ ਕਰਤਾ ਤੇ ਦਵਣੀ ਦਾ ਮੇਕਰ ਵੀ ਆਇਆ ਹੋਇਆ ਮੇਰੇ ਵੀਰੋ। ਚੱਲਦੇ ਆ ਉਹਦੇ ਕੋਲੇ। ਪਹਿਲਾਂ ਤਾਂ ਅਸੀਂ ਲੈ ਕੇ ਆਉਣਾ ਵਾਲ ਪੱਤਾ ਤੇ ਫੇਰ ਕੰਮ ਚੱਲੂਗਾ। ਕਿੱਧਰ ਜਾਣਾ? ਲਿਆ ਕੇ ਦੇ ਦੇ ਤੈਨੂੰ ਵਾਈਟ ਸੀਮੈਂਟ। ਆਏ ਓਏ, ਭਰ ਲੈ ਕੇ ਗੱਟੇ ਵਾਈਟ ਸੀਮੈਂਟ ਦੇ ਕਿ ਰੈੱਡ ਸੀਮੈਂਟ ਕਿ ਬਰਾਊਨ ਸੀਮੈਂਟ ਦੱਸ। ਆਇਆ ਫਿਰ ਬੈਠ, ਫਿਰ ਚੱਲੇ ਕਿਸੇ ਨਾ ਕਿਸੇ ਭਾਲ ਕੇ ਲਿਆਵਾਂਗੇ। ਹਾਂ, ਬਸ ਸਾਰਾ ਕੰਮ ਦੀ ਚਾਲ ਬਣਾ ਲਈ ਪਏ ਪਿਆ ਨੇ, ਬਸ ਗੱਲਬਾਤ ਕਰ ਲਈ, ਠੀਕ ਹੈ ਕਿ ਨਹੀਂ?
ਚੱਲ ਬਣੀ ਪਈ ਹਾਂ ਬਣ ਗਈ।
ਤੇ ਦਮਨੀ ਨੂੰ ਕਹਿਤਾ ਮੈਂ ਗਲਤ ਹੋਈ ਕੰਮ, ਇੱਕ ਮਿੰਟ ਮੈਨੂੰ ਸਮਾਨ ਲੁਕੋ ਦੇਣ ਦਿਓ। ਤੇ ਉਹ ਪਾਣੀ ਡੁੱਲ ਗਿਆ, ਪਾਣੀ ਡੁੱਲ ਗਿਆ ਭੈਣ ਦੇ ਲਗੜੇ ਦਾ ਓਏ। ਚੱਲ ਕੋਈ ਨਾ, ਦਮਨੀ ਨੂੰ ਕਹਿਤਾ ਮੈਂ ਵੀ ਤੂੰ ਕੰਮ ਦੱਸ ਦੇ, ਇੱਟਾਂ ਕਿੱਥੇ ਲਾਉਣੀਆਂ, ਡਲੇ ਕਿੱਥੇ ਲਾਉਣੇ ਆ ਤੇ ਫਾਲਤੂ ਸਮਾਨ ਕਿੱਥੇ ਸਿੱਟਣਾ ਹੈ। ਸਾਰਾ ਕੰਮ ਬੰਨ ਲਿਆ ਆਪਾਂ।
ਬਿਨਾਂ ਜਮਾ ਠੱਲੀ ਹੈ।
ਬਸ ਹੁਣ ਅਸੀਂ ਚਾਲ ਬਣਾ ਲਈ ਮੰਜੇ ਤੇ ਪਿਆ ਪਿਆ ਨੇ। ਸਾਰਾ ਕੰਮ ਮੈਂ ਡਲੇ ਡਲਿਆਂ ਦੀ ਢੇਰੀ ਲਾਉਣੀ ਹੈ, ਇੱਟਾਂ ਦਾ ਚੱਠਾ ਲਾਉਣਾ ਹੈ, ਜਿਹੜੀ ਘਾਹ ਵਾਲੀ ਦਵਾਈ ਪਈ ਘਾਹ ਤੇ ਮਾਰਨੀ ਆ, ਉਹ ਸਾਰਾ ਮੇਰਾ ਕੰਮ ਹੈ, ਠੀਕ ਹੈ। ਤੇ ਮਿੱਟੀ ਅਸੀਂ ਜਿਹੜੇ ਚਾਰ ਬੱਠਲ ਪੈਣੇ ਆ ਖੁੱਡੇ ਤੇ, ਉਹ ਅਸੀਂ ਰਲ ਮਿਲ ਕੇ ਪਾਉਣੇ ਆ, ਤੇ ਜਿਹੜੇ ਪਲਾਸਟਰ ਕਰਨੇ ਆ ਉਹ ਦਵਣੀ ਨੇ ਕਰਨੇ ਆ, ਠੀਕ ਹੈ। ਬਸ ਸੌਂ ਜਾ ਹੁਣ, ਫੇਰ ਉੱਠ ਕੇ ਹੀ ਕਰਾਂਗੇ ਆਪਾਂ ਕੰਮ, ਠੀਕ ਹੈ ਕਿ ਨਹੀਂ? ਕਰਦੇ ਆ ਬਾਬੇ, ਹਜੇ ਨਾ ਮਨ ਸੈੱਟ ਨਹੀਂ ਹੋਇਆ, ਹਜੇ ਨਾ ਘਬਰਾਈ ਜਾਂਦਾ ਸਾਡਾ ਜੀ ਨਾ, ਹਜੇ ਚਿੱਤ ਕਾਹਲੇ ਪਈ ਜਾਂਦਾ।
ਜਦੋਂ ਲੱਗਣੇ ਦਸ ਮਿੰਟ
ਹੁਣ ਟਾਈਮ ਲੱਗੂਗਾ, ਫਿਰ ਉੱਠ ਕੇ ਭੈਣ ਹੀ ਚੋਦ ਦਾਂਗੇ, ਵੇਖੀ ਚੱਲੋ ਜੀ। ਬਸ ਫਿਰ ਪੜਦੇ ਤੁਰਿਆ ਮੈਂ, ਜਿਹੜਾ ਕੋਈ ਮੂਹਰੇ ਆ ਗਿਆ, ਸਾਰੇ ਖੁੱਡੇ ਢਾਹ ਕੇ ਦੂਰੇ ਨਵੇਂ ਫੇਰ ਪਾਵਾਂਗੇ।
ਸਾਰੇ ਖੁੱਡੇ ਪੱਟ ਦੇਣੇ।
ਤੇ ਕੰਮ ਬਈ ਖਿੱਚੀ ਜਾਂਦੇ ਆ ਪੂਰਾ, ਠੀਕ ਹੈ ਕਿ ਨਹੀਂ? ਇੱਧਰ ਬਲਜੀਤ ਜੀ ਵੀ ਪਹੁੰਚੇ ਹੋਏ ਨੇ ਤੇ ਦਵਣੀ ਲੱਗਿਆ ਪਿਆ ਬਈ ਅੰਦਰ ਆਲ ਨੇ ਪਲਾਸਟਰ ਕਰਨਾ ਹਨਾ। ਜਿਹੜੇ ਮਿਸਤਰੀ ਛੱਡ ਕੇ ਗਿਆ ਸੀਗਾ ਉਹ ਦਮਣੀ ਨੇ ਮਿਸਤਰੀ ਨੇ ਪਲਾਸਟਰ ਕਰਨੇ ਆ। ਤੇ ਆਪਣਾ ਕੰਮ ਹੈਗਾ ਸਾਫ ਸਫਾਈ ਦਾ, ਜਿੰਨੇ ਡਲੇ, ਇੱਟਾਂ, ਰੋੜੇ ਤੇ ਡੇਲੀਆਂ ਤੇ ਆਪਣਾ ਟੇਲਾਂ ਟੂਲਾਂ ਸਭ ਪੰਗਾਂ, ਇਹ ਸਭ ਚੱਕ ਕੇ ਬਈ ਇੱਕ ਪਾਸੇ ਇਕੱਠੀਆਂ ਕਰਤੀਆਂ ਮੈਂ ਹਨਾ। ਕੇਰਾਂ ਥੱਲੇ ਚਿੰਤੀਆਂ, ਉੱਤੇ ਡਲਿਆਂ ਡੁਲਿਆਂ ਦੀ ਢੇਰੀ ਬਣਾਤੀ ਆਪਾਂ ਇੱਥੇ। ਇਹ ਕਰਕੇ ਤੇ ਉਹ ਬਰੇਤੀ ਚੱਕਣੀ ਆਪਾਂ ਉਦੋਂ ਬਾਅਦ, ਇਹ ਵੀ ਚੱਕ ਦੂੰ, ਮੈਨੂੰ ਯਕੀਨ ਆ ਮੇਰੇ ਤੇ। ਆਪਾਂ ਹੋ ਚੁੰਡੇ ਚਲਾ ਦਾਂਗੇ। ਉਦੋਂ ਬਾਅਦ ਦਵਾਈ ਪਾ ਕੇ ਸਾਰਾ ਜਿੰਨਾ ਵੀ ਘਾਹ ਹੈ ਤੇ ਘਾਹ ਵਾਲੀ ਦਵਾਈ ਮਾਰ ਦਾਂਗੇ। ਹੋ ਪਈ ਪਤਾ ਨਹੀਂ ਕਿਹੜੀ ਯਾਰ, ਗਰਮ ਸੌਣਾ ਕਿ ਰਾਉਂਡ ਅਪ, ਉਹ ਨਹੀਂ ਮੈਨੂੰ ਪਤਾ ਹੈਗਾ। ਤੇ ਆਹੀ ਕੰਮ ਹੈ। ਆ ਡਰਮ ਡਰੂਮ ਸਾਂਭ ਦਿਆਂਗੇ, ਚਾਲੀਆਂ ਚੂਲੀਆਂ ਸਾਰਾ ਕੁਝ ਜਿੰਨਾ ਹੋ ਸਕਿਆ ਉਨਾ ਕੰਮ ਤੁਹਾਨੂੰ ਕਰਕੇ ਦਿਖਾਵਾਂਗੇ ਆ ਜਾਏ, ਠੀਕ ਹੈ ਕਿ ਨਹੀਂ? ਤੇ ਬਣਾਉਣੇ ਆ ਲੁੱਕ ਘਰ ਦੀ ਹੌਲੀ ਹੌਲੀ। ਬਾ ਫਿਰ ਇਹ ਜੋੜੀਆਂ ਵੀ ਛੱਡਣੀਆਂ ਲੇਟ ਹੋਈ ਜਾਂਦੇ ਆਪਾਂ ਖੁੱਡਿਆਂ 'ਚ। ਨਹੀਂ ਵੀ ਪਾਣੀ ਦੀ ਵੀ ਲੋੜ ਹੈ, ਲੈ ਪਾਣੀ ਦੀ ਭਰ ਲਿਆਉਂਗਾ ਤੇ ਚਾਹ ਵੀ ਲੈ ਆਉਣਾ ਬਾਬੇ ਹੁਣਾਂ, ਨਾਲੇ ਚਾਹ ਖੇਤ ਫੜਾ ਕੇ ਆਉਣੀ ਆ। ਤੇ ਲਗਭਗ ਬਈ ਮੈਂ ਬਰੇਤੀ ਵੀ ਚੱਕਤੀ ਹਨਾ, ਜਿਵੇਂ ਕਿ ਤੁਹਾਨੂੰ ਦੱਸਿਆ ਸੀ ਵੀ ਬਸ ਆ ਥੋੜੀਆਂ ਹੀ ਮਿੰਨੀ ਢੇਰੀਆਂ ਰਹਿ ਗਈਆਂ ਵੀ ਇਹ ਪੰਜ ਛੇ ਬੱਠਲ ਹੈ, ਇਹ ਸਭ ਚੱਕ ਚੱਕ ਕੇ ਮਾਰਨੇ ਆ ਉਹ ਉੱਥੇ ਆਪਾਂ ਹਨਾ। ਆਹ ਦੇਖੋ, ਆਹ ਲਾਦਾ ਢੇਰ ਤੁਹਾਡੇ ਬਾਈ ਨੇ ਇਕੱਲੇ ਨੇ ਸਾਰਾ ਕੰਮ ਖਿੱਚੀ ਤੁਰੀ ਆਉਣਾ। ਬਸ ਆਪਣਾ ਕੰਮ 'ਚ ਮਨ ਲਾਉਣਾ ਹੁਣ ਆਪਾਂ, ਗੱਲ ਮੁੱਕੀ ਰਾਂਦ ਗਈ ਹਨਾ, ਹੋਰ ਪਾਸੇ ਨਹੀਂ ਭੈਣ ਜਾਵੇ ਕੰਮ ਹੋਰ ਖੜ ਕੇ। ਆਪਾਂ ਤਾਂ ਹੁਣ ਆਪਣੇ ਕਬੂਤਰਾਂ ਕੰਨੀ ਹੋ ਜਾਣਾ, ਬਸ ਇਹਨਾਂ ਨਾਲ ਹੀ ਗੱਡੀ ਚੱਲੂਗੀ ਆਪਣੀ ਹਨਾ। ਲਾਇਆ ਹਿਸਾਬ ਮੈਂ ਮੋਟਾ ਜਿਹਾ, ਹੋਰ ਪਾਸੇ ਪੂਰੀ ਨਹੀਂ ਪੈਂਦੀ ਬਾਬਿਓ, ਤੇ ਧੱਕੇ ਹੀ ਆ ਹੋਰ ਸਾਰੇ ਪਾਸੇ ਤਾਂ ਨਾ। ਤੇ ਵੈਸੇ ਤਾਂ ਇਹਨਾਂ 'ਚ ਵੀ ਧੱਕੇ ਹੀ, ਇਹ ਵੀ ਧੱਕੇ ਹੀ ਮਾਰਦੇ ਆ ਭੈਣ ਚੋ, ਐਤਕੀ ਬਾਈ ਤੇ ਹੀ ਹਰਾ ਗਏ ਹਨਾ। ਪਰ ਇਹਨਾਂ ਦੀ ਵੀ ਕੋਈ ਗਲਤੀ ਨਹੀਂ ਵਿਚਾਰਿਆਂ ਦੀ, ਇਹ ਤਾਂ ਆਪਦੀ ਜਾਨ ਲਾ ਜਾਂਦੇ ਸੀ ਹਨਾ। ਹੁਣ ਜਦੋਂ ਵਿੱਚ ਹੀ ਕੁਝ ਨਹੀਂ ਹੁੰਦਾ ਕਬੂਤਰ ਦੇ, ਉਦੋਂ ਬਾਅਦ ਯਾਰ ਤੁਸੀਂ ਆਪ ਸਿਆਣੇ ਹੋ, ਠੀਕ ਹੈ ਕਿ ਨਹੀਂ? ਕੋਈ ਨਾ, ਗਾਂਹ ਨੂੰ ਤਿਆਰੀ ਹੈ, ਨਵੀਆਂ ਜੋੜੀਆਂ ਲਾਵਾਂਗੇ, ਕੋਈ ਸੈੱਟ ਵੈਟ ਕਰਾਂਗੇ, ਸਾਰਾ ਕੰਮ ਧੰਦਾ, ਕੋਈ ਖੁਰਾਕ, ਕੋਈ ਇੰਪਰੂਵਮੈਂਟ ਕਰਾਂਗੇ, ਟੈਨਸ਼ਨ ਨਾ ਲਓ ਤੁਸੀਂ ਹਨਾ। ਤਾਂ ਕਰਕੇ ਇਹਨਾਂ ਜੋਗੇ ਹੀ ਆ ਬਸ ਆਪਾਂ। ਆ ਗਏ ਮੇਰੇ ਵੀਰੋ ਖੇਤ ਚਾਹ ਫੜਾਉਣ ਵੀ, ਤੇ ਮੋੜ ਦਗੇ ਗੱਡੀ ਹਵੇਲੀ ਵੱਲ ਨੂੰ। ਇਧਰਲੇ ਖੇਤ ਆ ਗਏ ਬਈ ਚੋਬਰ, ਪਤਾ ਨਹੀਂ ਸਪਰੇਅ ਕਰਨੇ ਕੱਖ ਕੱਢੀ ਜਾਂਦੇ ਹੈਗੇ। It's T time ਮੇਰੇ ਵੀਰੋ, ਚਾਹ ਲਿਆਂਦੀ, ਫਿੱਕੀਆਂ ਮਿੱਠੀਆਂ ਖਿੱਲਾਂ ਭੁਜਗਾ ਤੇ ਦਮਣੀ ਡਿਆ ਪਿਆ ਇੱਧਰ। ਇੱਕ ਮਿੰਟ ਦਮਣੀ ਨਾਲ ਬਾਤਚੀਤ ਕਰੀਏ ਆਪਾਂ। ਹਾਂ ਦਮਣੀ, ਆਇਆ ਬਾਹਰ, ਚਾਹ ਆ ਗਈ ਯਾਰ, ਇਹਨੂੰ ਸੈੱਟ ਕਰਕੇ ਆਇਆ ਚੰਗਾ।
ਹਾਂਜੀ, ਆ ਗਿਆ। ਉਹ baljeet ਦੇ ਕੰਮ ਕਰੇ ਨਾ, ਹੁਣ ਲੋਡ ਕਰੀ ਨਾ
ਅੱਛਾ, ਕਿਵੇਂ ਬਾਹਰ ਚੜਾ ਗਿਆ ਸੀਗਾ?
ਤੇ ਚੜਾ ਕੇ ਵੀ ਨਹੀਂ ਗਿਆ, ਢਿੱਡ ਦੀ ਕੱਢ ਕੇ ਯਾਰ ਉਹਨਾਂ ਦੇ।
ਨਾ ਇਹ ਗੱਲ ਗਲਤ ਆ ਯਾਰ।
ਹੁਣ ਮੈਨੂੰ ਆ ਚਾਲੀ ਮਿੰਟ ਹੋ ਲੱਗੇ ਮੈਨੂੰ ਦੁਬਾਰੇ ਪੱਟ ਕੇ ਦੁਬਾਰੇ ਲਾਇਆ।
ਚੱਲ ਕਰਦਾ ਕੋਈ ਨਾ, baljeet ਨੂੰ ਲਾਂਭਾ ਦਿੰਦਾ ਜਾ ਕੇ ਮੈਂ। ਆਲਣੇ ਬਣਾ ਦੇ ਦਮਣੀ ਨਾਲ ਓਏ।
ਉਹ ਕਹਿੰਦਾ ਮੈਂ ਇਕੱਲੇ ਨੇ ਵਿਚਾਰੇ, ਕਹਿੰਦਾ ਇਕੱਲਾ ਹੀ ਵਾਧੂ ਆ।
ਉਹ ਕਹਿੰਦਾ ਤੈਨੂੰ ਸੱਦੀ ਜਾਂਦਾ, ਕਹਿੰਦਾ ਆਲਣੇ ਬਣਾ, ਆਲਣੇ ਬਣਾ। ਆ ਲੈ ਚਾਹ ਫੜੀ।
ਲੈ ਮੈਂ ਤਾਂ ਬਣਵਾਈ ਜਾਂਦਾ ਸੀ, ਮੈਨੂੰ ਕਹਿੰਦਾ ਮੈਂ ਇਕੱਲਾ ਹੀ ਵਾਧੂ ਆ।
ਅੱਛਾ, ਆ ਦੇਖ ਆ ਚੱਕੀ ਹੈ ਫਿੱਕੀਆਂ। ਹਾਈ ਹਾਈ ਪ੍ਰੈਸ਼ਰ ਬੈਕ ਪ੍ਰੈਸ਼ਰ ਮਾਰ ਗਈ। ਕੋਈ ਨਾ, ਫਿੱਕੀਆਂ ਮਿੱਠੀਆਂ ਖਿੱਲਾਂ ਕੋਈ ਗਾ। ਬਰੇਤੀ ਵੀ ਚੱਕਦੀ ਜੀ ਤੇ ਘਾਹ ਤੇ ਦਵਾਈ ਵੀ ਮਾਰਤੇ ਆਪਾਂ ਘਾਹ ਵਾਲੀ। ਬਾਕੀ ਹੋਰ ਮਾਰੀ ਨਾ, ਇੱਕ ਮਿੰਟ ਖੜ ਜਾ, ਪਹਿਲਾਂ ਇਹਨੂੰ ਪੰਪ ਪ੍ਰੈਸ਼ਰ ਕਰ ਲੈਂਦੇ ਮੈਨੂੰ ਐਂ ਕਰਕੇ, ਤੇ ਉਦੋਂ ਬਾਅਦ ਇੱਥੋਂ ਬਸ ਇਹਨੂੰ ਔਨ ਕਰਨਾ ਹੁੰਦਾ। ਆਹ ਰਿਹਾ ਬਟਨ ਇਹਦਾ, ਠੀਕ ਹੈ, ਇਹਨੂੰ ਕਰਕੇ ਔਨ ਐਂ ਛੱਡ ਦੋ। ਤੇਰੀ ਭੈਣ ਨੂੰ ਢੂਈ ਚ ਪੈ ਗਈ ਸੀ, ਮਰ ਗਏ ਸੀ ਸਾਰੇ ਹੀ। ਤੇ ਲਓ ਜੀ, ਬਸ ਐਂ ਕਰਕੇ ਸਵਾਰ ਕੇ ਮਾਰ ਦੇਣੀ ਆਪਾਂ ਇਹ ਤੇ, ਇੰਨਾ ਹੀ ਕੰਮ ਹੈ, ਠੀਕ ਹੈ। ਤੇ ਦਵਣੀ ਦੇ ਮੁਤਾਬਕ ਘਾਹ ਮੱਚ ਜੂ, ਐਨ ਵਿੱਚ ਹੀ ਸੁਕਾ ਦੂਗੀ ਇਹਨੂੰ। ਤੇ ਬਾਕੀ ਫਿਰ ਰੱਬ ਜਾਣਦਾ ਹਨਾ ਬਈ, ਵੀ ਆਪਦੇ ਵੱਲੋਂ ਤਾਂ ਮਾਰਤੀ ਜੱਜ ਕੇ ਅੰਦਰ ਬਾਹਰ ਸਾਰੇ ਕਿਤੇ, ਜਿੱਥੇ ਮੈਨੂੰ ਘਾਹ ਦਿਸਿਆ ਨਾ, ਮੈਂ ਘਾਹ ਤੇ ਮਾਰਤੀ ਸਵਾਰ ਕੇ ਪੂਰੀ ਇੱਕ ਨੰਬਰ। ਇਧਰੋਂ ਡਲੇ ਡੁਲੇ ਚੱਕਦੇ, ਉਧਰੋਂ ਬਰੇਤੀ ਚੱਕਤੀ।
ਤੇ ਇੱਧਰ ਬਈ ਮੁੰਡੇ ਆਲਣਿਆਂ ਨੂੰ ਲੱਗੇ ਪਏ ਆ, ਬਲਜੀਤ ਤੇ Damni ਵੀ। ਲੱਗਦਾ ਵੀ ਇਹ ਕਰਨਗੇ ਕੋਈ ਨਾ ਕੋਈ ਪਲਾਸਟਰ, ਵਧੀਆ ਕਰੀ ਜਾਂਦੇ ਸੋਹਣਾ, ਜਿਹੜੇ ਹਿਸਾਬ ਤੇ ਹਜੇ ਨਵੀਂ ਆ ਮਿਸਤਰੀ। ਤੇ ਕੱਢੀ ਜਾਂਦੇ ਆ ਵੀ ਮੁੰਡੇ ਛੰਡ, ਬਾਬਾ ਕਰੇ ਮਿਹਰ। Damni ਕੀ ਕਰਤਾ ਓਏ?
ਆਹ ਤਾਂ ਕੰਪਲੀਟ ਹੋ ਗਿਆ, ਆਹ ਤਾਂ ਹੋ ਗਿਆ।
ਹੈਂ ਸਾਰਾ ਸੱਚੀ ਤਾਂ ਵਧਾਈ ਦੇ ਪਾਤਰਾਂ ਫਿਰ ਤਾਂ ਯਾਰ।
ਹਾਂਜੀ ਹਾਂਜੀ ਹਾਂਜੀ। ਬਸ ਤਾਂ ਨਿਬੇੜਦੇ ਆ ਬਾਹਰਲਾ ਹੀ ਬਸ, ਮਸਾਲਾ ਲਾਉਣੇ ਆ ਹੋਰ,
ਹੈਂ ਕਿਆ ਬਾਤਾਂ ਨੇ, ਕਿਆ ਬਾਤਾਂ ਨੇ।
ਨਿਬੇੜਦੇ ਆ ਬਾਹਰਲਾ ਵੀ।
ਹੈਂ ਬਲਜੀਤ
ਖਾਣਾ ਭਾਜੀ ਸਿਰਾ ਦਾ ਹੀ ਆਉਂਦਾ ਨਾ। ਆਹ ਪੁੱਛਦਾ ਹੀ ਕੀ ਆ।
ਮੈਂ ਬਲਜੀਤ ਵਿਖਾਉਣਾ ਬਈ ਤੁਹਾਨੂੰ, baljeet mistri ਸਾਡਾ। ਹੈਂ ਵਾਓ ਬ్రో ਬਲਜੀਤ ਬਾਈ, ਨਹੀਂ ਰੀਸ ਹੋਣੀ ਜਿਹੜਾ ਕੰਮ ਤੂੰ ਕਰੀ ਜਾਂਦਾ।
ਆਓ
ਕਿਆ ਬਾਤਾਂ ਨੇ ਬਾਬੇ ਯਾਰ, ਵੇਖੋ ਉਹਨਾਂ ਦਾ ਆ ਸਾਰੇ ਹਾਲ ਨੇ ਨਾ ਸਿਰਾ ਲਾ ਦੇਣੇ ਆ ਬਈ ਆਪਾਂ ਯਾਰ। ਬਸ ਅੱਜ ਜੇ ਨਿਬੇੜ ਕੇ Damni ਕੱਲ ਤੋਂ ਕਲਰ ਦਾ ਕੰਮ ਸਟਾਰਟ ਕਰਕੇ ਆਪਾਂ ਕਲਰ ਰੰਗ ਥੋੜਾ ਜਿਹਾ ਅੜਕ ਰਹੀ ਹੈ ਜੀ, ਪਤਾ ਨਹੀਂ ਕੀ ਹੋ ਗਿਆ ਮੇਰੀ।
ਹਨਾ। ਹਾਂਜੀ ਹਾਂਜੀ ਬਸ ਹਾਂਜੀ ਹਾਂਜੀ। ਮੇਰੀ ਗੱਲ ਕਰੀਏ ਗੱਲ ਖਰਾਬ ਹੋ ਗਿਆ, ਗੱਲ ਦਾ ਖਰਾਬ ਹੈ।
ਤੇਰੀ ਵੀ ਅੜਕ ਰਹੀ ਹੈ। ਹੈਂ ਮੈਂ ਗਿਆ ਪਾਣੀ ਲੈਣ ਉੱਥੇ, ਘਰੇ ਜਵਾਕ ਟਿਊਸ਼ਨ ਪੜਨ ਆਉਂਦੇ ਆ, ਮੈਂ ਅੱਧਾ ਘੰਟਾ ਉਹਨਾਂ ਲਈ ਪਕਾਈ ਮਰੀ ਗਿਆ।
ਹਾਂ, ਮੈਂ ਕੀ ਮੈਂ ਆਇਆ ਕਿਉਂ ਨਹੀਂ ਪਾਣੀ ਵਾਲਾ ਧਿਆਨ ਆਪਣਾ।
ਮੈਂ ਜਵਾਕਾਂ ਨਾਲ ਗੱਲਾਂ ਮਾਰਨ ਲੱਗ ਗਿਆ, ਉਹਨੂੰ ਦੱਸਣ ਲੱਗ ਗਿਆ ਵੀ ਸੈਨੀਆਂ ਬਾਜ਼ੀਆਂ ਐ ਜਿੱਤੀਆਂ ਐ ਛੱਡੀਆਂ, ਤੇ ਗੱਪ ਸੁਣਾਇਆ ਚਾਰ ਪੰਜ, ਇਹਨਾਂ ਜਵਾਕ ਖੁਸ਼ ਹੋ ਗਈ, ਵਾਕਈ ਯਾਰ ਚਾਚਾ ਦਾ ਭੈੜਾ ਸਾਡਾ ਨਾ ਟਰੋਫੀਆਂ ਟਰੂਫੀਆਂ ਇੱਕ ਅੱਧੀ ਰੱਖੀ ਬੈਠਾ। ਤੇ ਓਕੇ ਆ ਬਈ, ਬਸ ਨਾ ਆਹੀ ਕੰਮ ਸੀ ਯਾਰ। ਹੁਣ ਮੇਰੇ ਕਰਨ ਵਾਲਾ ਕੰਮ ਕਿਹੜਾ ਰਹਿ ਗਿਆ? ਮੈਂ ਹਾਂ ਬ్రో, ਉਹ ਚਾਲੀਆਂ ਚੂਲੀਆਂ ਸਭ ਕੁਝ A to Z ਆਪਾਂ ਉਹ ਕਰ ਦੇਣਾ, ਠੀਕ ਹੈ, ਓਕੇ ਆ। ਹਾਂਜੀ ਮੇਰੇ ਵੀਰੋ, ਤੇ ਨੀਰੇ ਦੀ ਵੀ ਕਰ ਲਈ ਸੈਟਿੰਗ ਬਈ। ਕਰਦੇ ਕਹਿੰਦੇ ਪਹਿਲਾਂ ਨੀਰਾ ਕੁਤਰਦੇ, ਮੈਂ ਚੱਲ ਕੋਈ ਚੱਕਰ ਨਹੀਂ, ਵਿਹਲੇ ਫਿਰਦੇ ਨੀਰਾ ਕੁਤਰ ਦਿੰਦੇ ਆ। ਲਾ ਲਈ ਬੈਗ ਗੱਡੀ, ਠੀਕ ਹੈ। ਇਹ ਆ ਮਾਈ ਗ੍ਰੈਂਡ ਮਦਰ ਦੀ ਖੁੰਡੀ, ਯਾਦਗਾਰ ਖੁੰਡੀ, ਠੀਕ ਹੈ ਕਿ ਨਹੀਂ? ਤੇ ਇਧਰ ਬੱਦਲ ਬਹੁਤ ਤਕੜਾ ਬਣਿਆ ਹੈ ਬਈ ਇਸ ਪਾਸੇ ਬਠਿੰਡੇ ਵਾਲੀ ਸਾਈਡ। ਇਧਰ ਮੀਂਹ ਪੈਂਦਾ ਵੀ ਜ਼ਿਆਦਾ ਯਾਰ ਆਹ ਸਾਈਡ ਸਾਡੇ। ਇਧਰ ਸਾਫ਼ ਹੁੰਦਾ ਦੇਖੋ, ਇਧਰ ਕੋਈ ਬੱਦਲ ਨਹੀਂਗਾ। ਇਧਰ ਜਦੋਂ ਮੀਂਹ ਪਊ ਇਸ ਸਾਈਡ ਪੈਣਾ ਇਹਨੇ। ਹਾਂਜੀ ਮੇਰੇ ਵੀਰੋ, ਨੀਰਾ ਵੀ ਕੁਦਰਤਾ ਜੀ, ਮੇਰੇ ਹਿਸਾਬ ਨਾਲ ਤਾਂ ਬਹੁਤ ਆਏਗਾ ਹਨਾ, ਬਾਕੀ ਬਾਤ ਘੱਟ ਹੋਈ ਫੇਰ ਕੁਤਰ ਦਿਆਂਗੇ, ਇਹ ਕਿਹੜਾ ਵੀ ਭੈਣ ਦਾ ਕੁੰਭ ਦਾ ਮੇਲਾ ਨਾ। ਤੇ ਚੱਲਦੇ ਕੰਮ 'ਚ ਮੀਂਹ ਨੇ ਆ ਕੇ ਰੁਕਾਵਟ ਪੈਦਾ ਕਰਤੀ, ਠੀਕ ਹੈ ਕਿ ਨਹੀਂ? ਚਲੋ ਕੋਈ ਨਾ, ਸਾਡਾ ਕੰਮ ਤਾਂ ਅੰਦਰ ਅੰਦਰ ਦਾ ਹੀ ਹੈ। ਤੇ ਬਾਬੇ ਦੀ ਕਿਰਪਾ ਨਾਲ ਲਾਈਟ ਨਹੀਂ ਗਈ ਤੇ ਵਧੀਆ ਮੁੰਡੇ ਖਿੱਚੀ ਜਾਂਦਾ ਕੰਮ। ਇੱਕ ਖੁੱਡਾ ਕੰਪਲੀਟ ਕਰਤਾ ਆ ਲਿਆਂਦਾ, ਬਸ ਦੂਜਾ ਵੀ ਕਰ ਦੇਣਗੇ। ਤੇ ਚਾਹ ਵੀ ਲਿਆਂਦੀ ਇਹਨਾਂ ਵਾਸਤੇ ਮੈਂ, ਤੇ ਹੁਣ ਮੈਂ ਭੱਜ ਕੇ ਕੁਛ ਦੁਕਾਨ ਤੋਂ ਖਾਣ ਨੂੰ ਫੜ ਲਿਆਵਾਂ ਨਾ, ਫਿਰ ਐਂ ਕੰਮ ਨਹੀਂ ਚੱਲਦਾ, ਤੁਸੀਂ ਸਮਝਦੇ ਹੋ। ਆਜੋ ਆਜੋ ਭਾਈ, ਚਾਹ ਪੀ ਲਓ, ਖਾਣ ਨੂੰ ਚੀਜ਼ੀ ਵੀ ਆ ਗਈ, ਚਾਹ ਵੀ ਆ ਗਈ। ਅੰਦਰ ਲਾਈਟ ਛੱਡ ਕੇ ਵੀ ਕਰ ਲਓ ਚਾਨਣ ਬਈ, ਫੇਰ ਆਊਗਾ ਕੰਮ ਦਾ ਸਵਾਦ, ਠੀਕ ਆ ਕਿ ਨਹੀਂ? ਜਗ੍ਹਾ ਕੋਣੀ ਜਾਗ ਪਿਆ, ਜਾਗ ਪਿਆ। ਲਓ ਜੀ, ਇੱਧਰ ਵੱਡੇ ਕਬੂਤਰਾਂ ਨੂੰ ਵੀ ਰੱਖ ਦਈਏ ਆਪਾਂ ਦਾਣੇ। ਓਏ ਓਏ ਓਏ, ਇਹਨੂੰ ਕੀ ਹੋ ਗਿਆ? ਐ ਨਾ ਕਰ ਪੁੱਤ, ਬੱਚੇ ਕਢਾਉਣਾ ਤੇ ਤੂੰ, ਮੈਂ ਤੇਰੇ ਤੇ ਹੀ ਮੁੱਦਾ ਮੈਨੂੰ ਅਗਲੀ ਵਾਰੀ ਕੋਈ ਚੱਕਰ ਨਹੀਂ, ਰੱਖ। ਲਓ ਜੀ, ਤੇ ਇੱਧਰ ਵੱਡੀਆਂ ਕਬੂਤਰੀਆਂ ਨੂੰ ਵੀ ਰੱਖ ਦਈਏ ਵੀ ਦਾਣੇ ਹਨਾ। ਤੇ ਪਾਣੀ ਵੀ ਚੈੱਕ ਕਰਦੇ, ਪਾਣੀ ਪਾ ਦਿੰਦੇ ਨਾਲ ਦੀ ਨਾਲ। ਆਇਓ ਖੰਡੋ, ਖਾ ਲਓ, ਆਇਓ ਆਇਓ ਆਇਓ। ਲਓ ਜੀ, ਕਾਲੀ ਖੰਡ ਆ ਗਈ, ਇਹਦੇ ਹੀ ਕਰ ਲਓ ਦਰਸ਼ਨ। ਮੈਂ ਕਿਹਾ ਲੱਗਦੇ ਹੱਥਾਂ ਖੰਡ ਲਓ ਜੀ, ਤੇ ਨਾਲ ਦੀ ਨਾਲ ਵਾਟਰ ਵੀ ਪਾ ਲਾ ਬਈ, ਕਬੂਤਰਾਂ ਵਾਲੇ ਪਾਸੇ ਵੀ ਤੇ ਕਬੂਤਰਾਂ ਵਾਲੇ ਪਾਸੇ ਵੀ, ਠੀਕ ਹੈ। ਇਹਨਾਂ ਦਾ ਬਈ ਦਾਣਾ ਪਾਣੀ ਹੋਇਆ ਕਲੀਅਰ, ਇਹਨਾਂ ਨੂੰ ਲਾ ਦੀ ਲੌਕ। ਲਓ ਜੀ, ਕਰ ਲਿਆ ਆਪਣਾ ਪੂਰ ਸੱਤੀ ਨੂੰ ਸਟਾਰਟ। ਮਗਰ ਗੱਡੀ ਦੇ ਪਾਈਪ ਪਾਈ ਖੜੀ ਆ ਤੜਕੇ ਦੀ, ਤੇ ਹੁਣ ਚੱਲਦਾ ਉਧਰ ਘਰੇ ਲੈ ਕੇ ਉਹਨੂੰ। ਜਿੰਦਾ ਜਿੰਨਾ ਗੰਦ ਪਿੱਲ ਹੈ, ਮਾੜੀਆਂ ਮੋਟੀਆਂ ਡਲੀਆਂ, ਕੋਈ ਰੇਤੀ ਸੀਮੈਂਟ, ਸਾਰਾ ਗੰਦ ਪਿੱਲ ਚੱਕ ਕੇ ਗੱਡੀ 'ਚ ਪਾ ਕੇ ਬਾਹਰ ਸਿੱਟਾਂਗੇ ਕਰੇ ਸਫਾਈ ਕਰਦੇ। ਹਾਂਜੀ ਮੇਰੇ ਵੀਰੋ, ਤੇ ਕੰਮ ਬਈ ਅਸੀਂ ਬਹੁਤ ਖਿੱਚਤਾ, ਠੀਕ ਹੈ। ਥੋੜਾ ਜਿਹਾ ਸਾਡੀਆਂ ਗੱਲਾਂ ਵੀ ਚੱਲ ਪਈਆਂ ਸੀ ਬਈ ਦੀ ਹਨਾ, ਅੰਦਰੂਨੀ ਗੱਲਾਂ, ਇਮੋਸ਼ਨਲ ਅਟੈਚਮੈਂਟ, ਬਹੁਤ ਮਨ ਮਾੜਾ ਜਿਹਾ ਨਾ ਤਿੰਨ ਚਾਰ ਦਿਨਾਂ ਦਾ ਭਰਿਆ ਪਿਆ ਸੀ। ਤੇ ਅੱਜ ਮੈਂ ਕਿਹਾ ਪਹਿਲਾਂ ਇੱਕ ਮਿੰਟ ਲਾਈਟ ਛੱਡਣ ਦੇ ਮੈਨੂੰ। ਇਹ ਹਾਂ ਚਾਨਣ ਹੋ ਗਿਆ। ਉਧਰ ਉਹ ਦੇਖੋ ਕੀ ਕੰਮ ਕਰੀ ਜਾਂਦੇ ਆ। ਇਹ ਹੁੰਦੀਆਂ ਪਿਆਰ ਦੀਆਂ ਤੰਦਾਂ। ਖਾਣੇ ਫਾੜਿਆਂ ਦੀ ਵੀਡੀਓ ਬਣਾ ਕੇ ਆਪਾਂ ਭੈਣ ਦੇ ਯਾਰਾਂ ਦੀ। ਆਏ ਹਾਏ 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 ਹਾਏ, ਨਜ਼ਰ ਨਾ ਲੱਗ ਜੇ ਸੋਨੂੰ ਏ। ਓਏ ਨਹੀਂ ਆ, ਇੰਨਾ ਬਾਹਲਾ ਨਹੀਂ ਵਿਖਾਈ ਦਿੰਦਾ, ਮਾੜੀ ਗੱਲ ਇੰਨਾ ਵੀ ਖਰਾਬ ਹੋ ਜਾਂਦਾ। ਤੇ ਕੰਮ ਬਈ ਬਹੁਤ ਖਿੱਚਦਾ ਯਾਰ, ਸਭ ਢੇਰੀਆਂ, ਗੰਦ ਪਿੱਲ, ਮਿੱਟੀ, ਰੇਤਾ, ਡੱਕੇ ਯਾਰ, ਇੱਟਾਂ, ਰੋੜੇ।
ਬਾਕੀ ਕਲੀਅਰ ਤੜਕੇ ਵਿਖਾਵਾਂਗੇ ਅੱਜ।
ਬਈ ਬਾਕੀ ਤੜਕੇ ਦਿਖੂਗਾ, ਪਰ ਇੰਨਾ ਸਵਾਦ ਆਇਆ ਨਾ ਅੱਜ, ਚਿੱਤ ਹਜੇ ਵੀ ਨਹੀਂ ਮੇਰਾ ਕੰਮ ਕਰਨ ਨੂੰ, ਪਰ ਬਸ ਪਤਾ ਨਹੀਂ ਕਿਵੇਂ ਕਰੀ ਜਾਣਾ। ਬਸ ਮੈਂ ਜਿਹੜੀ ਨਾ ਇੱਕ ਦਵਾਈ, ਬਸ ਦਵਾਈ ਬੂਟੀ ਲੈ ਕੇ ਕਰੀ ਨਾ, ਧਰਮ ਵਾਲੀ ਗੱਲ ਹੀ ਆ, ਆਪਾਂ ਦਵਾਈ ਬੂਟੀ ਕਦੇ ਲੈਤੀ ਨਹੀਂ ਸੀ, ਬਸ ਇਹ ਦਵਾਈ ਬੂਟੀ ਦੇ ਸਹਾਰੇ ਚੱਲਾਂਗੇ ਹੁਣ, ਸਿੱਧਾ ਹੀ ਹਿਸਾਬ ਹੈ।
ਚਾਹ ਜੀ ਬਣ ਗਈ।
ਇੰਨਾ ਕੰਮ ਕਰਦਾ, ਬਾਕੀ ਤੜਕੇ ਹੋਵਾਂਗੇ। ਹੁਣ ਤੁਹਾਨੂੰ ਐਂ ਲੱਗਦਾ ਭਕਾਈ ਮਰੀ ਜਾਂਦਾ ਭੈਣ ਚੋ ਡੱਕੇ ਹਨਾ, ਉਹੋ ਜੀ ਕੋਈ ਗੱਲ ਨਹੀਂ, ਜਮਾ ਸੈੱਟ ਹੈ ਵੀਰੇ ਆਪਾਂ। ਤੇ ਤੜਕੇ ਕਰਦਾ ਤੁਹਾਡੇ ਨਾਲ ਕਰਾਂ, ਹੁਣ ਕਰਾਂ ਕੰਮ ਨਿਬੇੜ ਗਏ ਸੀ। ਉਹ ਸੱਚ ਬਲਜੀਤ ਤਾਂ ਰਹੀ ਗਿਆ ਵਿਖਾਉਣ ਵਾਲਾ, ਮੇਨ ਬੰਦਾ ਵਿਚਾਰਾ ਸਾਡਾ। ਓ ਹੋ ਹੋ ਹੋ, ਸਾਡਾ ਬਲਜੀਤ ਬਾਈ ਜੀ, ਬਲਜੀਤ ਜੀ ਕਿੰਨਾ ਕੰਮ ਖਿੱਚਦਾ।
ਓ
ਇੱਧਰ ਦੇਖ ਫਿਰ ਮਾੜਾ ਜਿਹਾ ਸਮਾਈਲ ਕਰਦੇ ਇੱਕ ਵਾਰੀ, ਇੰਨਾ ਭੈਣ ਨਾ ਕਰੰਟ ਵੀ ਨਾ ਲੱਗ ਜੇ ਕਿਤੇ।
ਆਓ।
ਐ ਹੈ ਐ ਬਲਜੀਤ ਡਾਊਨ ਬਈ, ਬਹੁਤ ਸਿਰਾ ਲਾ ਪਿਆ ਹੁਣ ਯਾਰ ਹਨਾ, ਵੇਖਣ ਵਾਲੀ ਚੀਜ਼ ਹੀ ਬਣ ਗਈ।
ਬਸ ਨਿਬੜ ਗਿਆ।
ਭੈਣ ਚੋ ਮਿਸਤਰੀ ਵੀ ਨਹੀਂ ਰੀਸ ਕਰਦਾ ਹਨਾ। ਹੁਣ ਮਾੜਾ ਮਿਸਤਰੀ ਨੂੰ ਕਹਿੰਦੇ, ਪਰ ਐ ਵੇਖੋ ਵੀ ਆਪ ਸਾਰੇ ਪਲਾਸਟਰ ਕੀਤੇ ਐ, ਤੁਹਾਨੂੰ ਕਮੀ ਪੇਸ਼ੀ ਲੱਗਦੀ ਕਿਤੇ ਵੀ ਹੈ? ਐਡੇ ਸਿਰਾ ਬਣਾਤੇ। ਬਾਕੀ ਸਾਫ ਸਫਾਈ ਕਰਕੇ ਤੜਕੇ ਬਣਾਵਾਂਗੇ। ਇਹ ਕੰਮ ਹੈ ਬਲਜੀਤ ਤੇ ਦਮਣੀ ਦਾ। ਮੈਂ ਕਹਣਾ ਚਿੱਤ ਖੁਸ਼ ਕਰਤਾ ਯਾਰ ਇਹਨਾਂ ਨੇ, ਗੱਲ ਮੁੱਕੀ ਰਾਤ ਗਈ। ਠੀਕ ਹੈ, ਹੁਣ ਸਾਫ ਸਫਾਈ ਰਹਿ ਗਈ ਗੱਲੀ ਬਈ ਹੈ,
ਜਮਾਂ ਜੀ।
ਬਸ ਠੀਕ ਹੈ। ਹਾਂਜੀ ਮੇਰੇ ਵੀਰੋ, ਹੁਣ ਬਈ ਤਾਂ ਚੜ ਗਏ। ਬਹੁਤ ਦਿਨਾਂ ਦਾ ਆਪਣਾ ਭੈਣ ਚੋ ਟਿਕ ਪਈ ਸੀ ਓਏ, ਬਲਬ ਖਰਾਬ ਸੀਗਾ ਤੇ ਬਲਬ ਲੋਡ ਕਰਦਾ ਬਈ ਮੈਂ। ਤੇ ਮੁੰਡਿਆਂ ਨੇ ਚੱਕ ਲਏ ਬੱਠਲ, ਜਿੰਨਾ ਮਸਾਲਾ ਵਧਿਆ ਸੀਗਾ ਇਹ ਉੱਥੇ ਬੈਠਕ ਤੇ ਲਾਉਂਦੇ ਆ, ਜਿਹੜਾ ਉਹ ਉੱਥੇ ਦਰਜਾਂ ਦੁਰਜਾਂ ਚੱਲ ਹੁਣ ਨਾ ਵੀ ਇੰਨਾ ਮਸਾਲਾ ਖਰਾਬ ਹੋਣਾ ਸੀ। ਉਹ ਦਵਣੀ ਯਾਰ ਬਾਈ ਉਹਨੇ ਐਂ ਕਰ ਯਾਰ, ਇਹਦੀ ਸੁੱਚ ਬੰਦ ਕਰ, ਆਹ ਬਲਬ ਦੀ ਗੱਲ ਹੈ, ਚਾਬੀ ਫੜ, ਆ ਲਾ ਆ ਗਈ ਚਾਬੀ। ਊ ਕਿੱਥੇ ਸੁੱਟਾਂ? ਐਸ ਚਲੋ ਜੀ, ਛੱਡੋ ਮੇਨ ਸੁੱਚ। ਓਕੇ, ਛੱਡਤੀ ਮੇਨ ਸੁੱਚ ਘਰ ਦੀ। ਦਮਣੀ ਜੀ, ਲਾਈਟ ਛੱਡ ਕੇ ਦੇਖੋ, ਜੇ ਨਾ ਚੱਲੇ ਤਾਂ ਛਾਲ ਮਾਰੂ ਇੱਥੋਂ ਮੈਂ। ਹੈਂ ਬਈ, ਛਾਲ ਮਾਰਨੀ ਪਊਗੀ ਹੁਣ ਤਾਂ ਮੈਨੂੰ। ਸੱਚੀ ਦੱਸ, ਚੱਲਦਾ ਕਿਉਂ ਨਹੀਂ? ਹਾਂਜੀ ਮੇਰੇ ਵੀਰੋ, ਤੇ ਕੰਮ ਬਈ ਕਰਤਾ ਕੰਪਲੀਟ ਆਪਾਂ ਹਨਾ। ਬਾਕੀ ਤੁਹਾਨੂੰ ਦੱਸਿਆ ਵੀ ਸੁਬਾਹ ਦਿਖਾਵਾਂਗੇ ਸਾਰਾ ਕੁਝ। ਦਮਨੀ ਤੇ ਬਲਜੀਤ ਨੇ ਬਹੁਤ ਜ਼ੋਰ ਮਾਰਿਆ। ਤੇ ਇੱਧਰ ਬਰੋ ਤੁਹਾਨੂੰ ਇੱਕ ਚੀਜ਼ ਫਰਕ ਪਤਾ ਲੱਗ ਰਿਹਾ ਹੋਣਾ ਨਾ ਵੀ ਇੱਧਰਲੇ ਖਾਨੇ ਛੋਟੇ ਆ, ਇੱਧਰਲੇ ਵੱਡੇ ਆ। ਉਹ ਚੱਕਰ ਕੀ ਹੈ ਵੀ ਅਸੀਂ ਮਿਸਤਰੀ ਨੂੰ ਸੈਂਟਰ ਕਰਕੇ ਸੂਤ ਬੰਨ੍ਹ ਕੇ ਦਿੱਤਾ। ਉਹ ਮਿਸਤਰੀ ਨੂੰ ਅਸੀਂ ਸੈਂਟਰ 'ਚ ਸੂਤ ਬੰਨਿਆ ਸੀਗਾ ਤੇ ਮਿਸਤਰੀ ਨੂੰ ਕਿਤੇ ਲੱਗਿਆ ਵੀ ਕੰਨੀ ਤੇ ਹਨਾ, ਉਹਨੇ ਡੇਢ ਇੰਚ ਦਾ ਫਰਕ ਪੈ ਗਿਆ, ਉਹਨੇ ਇੱਟ ਇੱਧਰ ਲਾਤੀ, ਸੂਤ ਕੰਨੀ ਤੇ ਕਰਤਾ। ਠੀਕ ਹੈ ਕਿ ਨਹੀਂ? ਵੈਸੇ ਸਹੀ ਤਾਂ ਸੂਤ ਕੰਨੀ ਤੇ ਲੱਗਦਾ ਹੁੰਦਾ, ਅਸੀਂ ਸੈਂਟਰ 'ਚ ਲਾਤਾ। ਸਾਨੂੰ ਐ ਸੀ ਵੀ ਸੈਂਟਰ ਲਾ ਦੂਗਾ ਸਿੱਧਾ ਸਿੱਧਾ ਵਿਚਾਲੇ ਇੱਟਾਂ ਕਰਕੇ, ਤਾਂ ਕਰਕੇ ਇੱਧਰਲੇ ਛੋਟੇ ਰਹਿ ਗਏ, ਇੱਧਰਲੇ ਵੱਡੇ ਹੋ ਗਏ ਵੀ ਖਾਨੇ, ਡੇਢ ਇੰਚ ਦਾ ਫਰਕ ਪੈ ਗਿਆ। ਉਦੋਂ ਲਾਤੀ ਸੀ ਉਹਨੇ ਵਾਹਵਾ ਯਾਰ ਤੇ ਅੱਗੇ ਮੁੜ ਕੇ ਮੈਂ ਛੱਡ ਯਾਰ, ਡੇਢ ਇੰਚ ਨੂੰ ਏਡਾ ਕੀ ਦੇਖਣਾ, ਬਾਹਲਾ ਵੀ ਨਹੀਂ ਕਰੀਦਾ ਹੁੰਦਾ ਨਾ, ਮੈਂ ਭੈੜਾ ਲੱਗਦਾ। ਹੁਣ ਬਈ ਯਾਰ ਮੈਂ ਨਾ ਸਹੀ ਦੱਸਾਂ, ਚਾਬੀ ਭਾਲਦਾ ਫਿਰਦਾ ਖੁੱਡਿਆਂ ਦੀ, ਮੈਨੂੰ ਪਤਾ ਨਹੀਂ ਲੱਗ ਰਹੀ ਮੈਂ ਚਾਬੀ ਕਿੱਥੇ ਰੱਖੀ ਹੈ, ਕਿੱਥੇ ਸਿੱਟੀ ਹੈ, ਕੀ ਗੱਲ ਹੈ। ਇੱਕ ਮਿੰਟ, ਇਹਦੇ ਤਾਂ ਹੈ ਨਹੀਂ, ਇਹਦੇ ਤਾਂ ਹੈ ਨਹੀਂ ਯਾਰ, ਚਾਬੀ ਗਈ ਕਿੱਥੇ ਖੁੱਡਿਆਂ ਦੀ? ਉਹ ਹਾਂ, ਉਹ ਦਮਣੀ ਨੂੰ ਫੜਾਈ ਸੀ ਆ ਪਈ, ਭੈਣ ਦੇ ਲਕੜੇ ਦੀ, ਭੁੱਲ ਹੀ ਗਿਆ। ਆ ਪਈ ਇੰਨਾ ਚ ਜਾ ਯਾਰ, ਕਲਪਨਾ ਹੀ ਪਾਤੀ। ਉਹ ਬਈ ਤਾਂ ਵਾਲੀ ਲਾਈਟ ਸੈੱਟ ਕਰਦਾ ਕਰਦਾ ਨਾ ਤਾਂ ਉਹ ਚੱਲੀ, ਆ ਵੀ ਬੰਦ ਕਰਤੀ। ਮੈਨੂੰ ਲੱਗਦਾ ਸਾਰੀ ਤਾਰ ਤੂਰੀ ਸੜ ਗਈ, ਤਾਂ ਤੋਂ ਪੜਾਕਾ ਪਿਆ ਸੀ ਮਾੜਾ ਜਿਹਾ। ਚੱਲ ਕੋਈ ਨਾ, ਕੱਲ ਨੂੰ ਨਵੀਂ ਤਾਰ ਪਾ ਦਾਂਗੇ, ਸਾਰੀ ਕਰਾਂਗੇ ਜਿੰਨਾ ਕੰਮ ਰਹਿ ਗਿਆ। ਹੁਣ ਘਰੇ ਜਾ ਕੇ ਰੋਟੀ ਪਾਣੀ ਖਾਇਆ ਮੈਂ, ਫਿਰ ਕਰਦੇ ਹਾਂ। ਨਾਲੇ ਹਜੇ ਵੀਡੀਓ ਵੀ ਅਪਲੋਡ ਕਰਨੀ ਹੈ। ਆ ਗਏ ਜੀ ਇੱਧਰਲੇ ਘਰੇ, ਨਹਾਈ ਧੋਈ ਕਰਿਆਂ ਦੀ, ਰੋਟੀ ਰੋਟੀ ਖਾ ਲਈ, ਸਾਰਾ ਕੰਮ ਓਕੇ ਆ। ਵਾਟਰ ਵੀ ਲਿਆਂਦਾ ਥੋੜਾ ਜਿਹਾ ਪੀਣ ਨੂੰ, ਰਾਤ ਨੂੰ ਤੇ ਤੂੰ ਲੱਗਦੀ ਗਈ ਯਾਰੀ। ਆ ਗਏ ਜੀ ਇੱਧਰਲੇ ਘਰੇ, ਮਤਲਬ ਐਂਟਰ ਕਰ ਗਏ ਆ ਤੇ ਬਸ ਵਲੌਗ ਦੀ ਐਂਡਿੰਗ ਵੀ ਕਰ ਹੀ ਦਈਏ ਬਈ ਹਨਾ। ਇੱਕ ਮਿੰਟ ਪਰ ਤੁਹਾਨੂੰ ਵਾਟਰ ਬੋਟਲ ਰੱਖਣ ਦਿਓ ਇੱਥੇ ਕਿਤੇ, ਇਹਨੂੰ ਇੱਥੇ ਰੱਖ ਦਿੰਦੇ ਆ, ਬਾਅਦ ਬਾਅਦ ਚ ਇਹਦੇ ਚ ਪਾ ਲਾਂਗੇ ਪਾਣੀ, ਠੰਡਾ ਰਹੂਗਾ ਇਹਦੇ ਨਾਲ। ਤੇ ਬਈ ਜਿਹੜਾ ਵੀ ਕੰਮ ਕੀਤਾ ਹਨਾ, ਹੁਣ ਤਾਂ ਮੰਨ ਕੇ ਚਲੋ ਰਾਤ ਉਹਨਾਂ ਨਹੀਂ ਦਿਖਦਾ, ਪਰ ਫਿਰ ਵੀ ਦਿਖ ਰਿਹਾ ਸੋਹਣਾ ਬਣ ਗਿਆ। ਤੇ ਤੁਹਾਨੂੰ ਕੱਲ ਨੂੰ ਦਿਖਾਵਾਂਗੇ ਸਾਰਾ ਕੁਝ, ਨਾਲ ਜਿਹੜੀ ਘਰ ਦੀ ਸਾਫ ਸਫਾਈ ਕੀਤੀ ਆ। ਬਾਕੀ ਸੰਦ ਸੁੰਦ ਸਾਡੇ ਹਜੇ ਐਂ ਹੀ ਪਏ ਆ ਵੀ ਕੱਲ ਨੂੰ ਸਾਫ ਸਫਾਈ ਕਰਕੇ ਉਦੋਂ ਬਾਅਦ ਦਮਣੀ ਨੂੰ ਆਖੂੰਗਾ ਬਈ ਜੇ ਕਲਰ ਕਰਨਾ ਤਾਂ ਕਲਰ ਕਰ ਦੇ ਹਨਾ। ਮਤਲਬ ਕਲਰ ਨਾ ਚੱਕਰ ਆਇਆ ਮੇਰੇ ਮਨ 'ਚ ਸਾ ਕੀ ਗੱਲ ਸੀ, ਮੈਂ ਤੁਹਾਨੂੰ ਉਹਦੇ ਮਨ ਦੀ ਗੱਲ ਦੱਸਦਾ। ਪਹਿਲੀ ਗੱਲ ਤਾਂ ਮੈਨੂੰ ਐਂ ਸੀਗਾ ਵੀ ਖੁੱਡੇ ਛੇਤੀ ਛੇਤੀ ਪੈ ਜਾਣ ਤੇ ਆਪਾਂ ਜੋੜੀਆਂ ਛੱਡ ਦਈਏ, ਜਿਵੇਂ ਆਹ ਖੁੱਡੇ ਤਿਆਰ ਆ, ਇਹਨਾਂ ਦੀ ਜੋੜੀਆਂ ਛੱਡ ਸਕਦੇ ਹਾਂ ਆਪਾਂ। ਤੇ ਦੂਜੀ ਗੱਲ ਮੇਰੇ ਮਨ 'ਚ ਆਏ ਸੀ ਵੀ ਆਪਾਂ ਪ੍ਰੋਪਰ ਸਾਰੇ ਕਲਰ ਵਗੈਰਾ ਕਰਕੇ, ਪ੍ਰਾਈਮਰ ਮਾਰ ਕੇ, ਸਾਫ ਸਫਾਈ ਕਰਕੇ, ਰੀਬਨ ਰੂਬਨ ਕੱਟ ਕੇ ਪੂਰਾ ਹਨਾ ਵਧੀਆ ਤਰੀਕੇ ਨਾਲ ਫੇਰ ਕਬੂਤਰ ਛੱਡ ਗਏ ਖੁੱਡਿਆਂ 'ਚ।
ਤੇ ਪਰ ਰੌਲਾ ਆਏ ਆ, ਜੇ ਉਹ ਸਾਰਾ ਕੁਝ ਕਰਦੇ ਆ ਤਾਂ ਜ਼ਿਆਦਾ ਦਿਨ ਲੱਗ ਜਾਣਗੇ, ਚਾਰ ਪੰਜ ਦਿਨ ਲੱਗ ਜਾਣਗੇ ਆਰਾਮ ਨਾਲ। ਮੈਨੂੰ ਤਾਂ ਲੱਗਦਾ ਗਿੱਲਾ ਹਜੇ ਪਲਾਸਟਰ ਤੇ ਤੇ ਕਲਰ ਵੀ ਨਹੀਂ ਹੋਣਾ ਹਨਾ, ਸੁੱਕੇ ਤੋਂ ਬਾਅਦ ਹੋਊਗਾ। ਤੇ ਬਾਕੀ ਦੂਜੀ ਗੱਲ ਆ ਬਈ, ਜੋੜੀਆਂ ਲਾਉਣ ਨੂੰ ਲੇਟ ਹੋਈ ਜਾਂਦੇ ਆ ਆਪਾਂ। ਹੁਣ ਤੁਸੀਂ ਦੱਸੋ ਵੀ ਸਾਰਾ ਪ੍ਰੋਪਰ ਕਰਕੇ ਤਿਆਰ ਆਪਾਂ ਫੇਰ ਕਬੂਤਰ ਛੱਡ ਕੇ ਕਿ ਪਹਿਲਾਂ ਵੀ ਆਪਾਂ ਜੋੜੀਆਂ ਲਾ ਲਈਏ ਆਪਣਾ ਹਨਾ। ਵੈਸੇ ਮੇਰਾ ਮਨ ਤਾਂ ਐਂ ਕਹਿੰਦਾ ਵੀ ਕੱਲਾ ਫਿਰ ਰੀਬਨ ਹੀ ਪੱਲੇ ਰਹਿ ਜੂਗਾ ਹਨਾ, ਜੋੜੀਆਂ ਬਾਹਲੀਆਂ ਲੇਟ ਹੋ ਗਈਆਂ ਯਾਰ ਲਾਉਣ ਲੱਗੇ ਆਪਣੀਆਂ। ਤੇ ਹੁਣ ਆਪਾਂ ਜੋੜੀਆਂ ਲੱਗ ਸਕਦੀਆਂ ਆਪਣਾ ਵਧੀਆ ਕਿ ਨਹੀਂ। ਤੇ ਬਾਕੀ ਠੀਕ ਆ, ਓਕੇ ਆ ਬਾਈ। ਜਿੰਨੇ ਵੀ ਭਰਾ ਵੀ ਦੇਖਦੇ ਆ ਵੀਡੀਓ ਹਨਾ, ਲਾਈਕ ਕਰਦੇ ਆ, ਕਮੈਂਟ ਕਰਦੇ ਆ, ਛੋਟੇ ਵੱਡੇ ਭਰਾ ਸਾਰਿਆਂ ਦਾ ਦਿਲੋਂ ਧੰਨਵਾਦ ਆ ਬਈ, ਦਿਲੋਂ ਲਵ you ਹਨਾ, ਜਿਹੜਾ ਤੁਸੀਂ ਇੰਨਾ ਪਿਆਰ ਬਖਸ਼ਦੇ ਹੋ। ਅੱਜ ਵੀ ਜਿਵੇਂ ਸੱਚ ਉੱਥੇ ਗਿਆ ਮੈਡੀਕਲ ਤੇ ਮਾੜਾ ਦਵਾਈ ਲੈਣ, ਤੇ ਉਹ ਵੀ ਪਤੰਦਰ ਅੱਗੋਂ ਕਹਿੰਦਾ, ਨਾਲ ਦੇ ਪਿੰਡ ਗਏ ਸੀ ਅਸੀਂ, ਤੇ ਹਾਂ ਵੀ ਮਨ ਵਾਲੇ ਕਹਿੰਦਾ ਕਿਵੇਂ ਹੈ, ਮੈਂ ਤੇਰੀ ਭੈਣ ਨੂੰ ਵੀ ਜਾਣਦਾ ਹਨਾ। ਤੇ ਮੈਂ ਕਿਹਾ ਠੀਕ ਆ ਬਈ। ਕਹਿੰਦਾ ਹੁਣ ਕਿੱਥੇ ਕਬੂਤਰ ਉਡਾਉਣੇ ਆ? ਮੈਂ ਕਿਹਾ ਭਰਾਵਾ ਕੋਈ ਨਹੀਂ ਉਡਾਉਣੇ, ਤੂੰ ਸਮਾਨ ਫੜਾਈ ਜਾ ਕੇ। ਬਾਹਲੀਆਂ ਆਈਟਮਾਂ ਲੱਗਦੀਆਂ ਬਈ ਯਾਰ। ਚਲੋ ਠੀਕ ਆ, ਓਕੇ ਜੀ, ਬਾਏ ਬਾਏ ਸਾਰਿਆਂ ਨੂੰ, ਗੁੱਡ ਨਾਈਟ।